ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਹੋਣਗੇ ਬੱਦਲਬਾਈ, ਮੀਂਹ, ਹਨੇਰੀ ਦੇ, ਗੱਲ ਕਰਾਂਗੇ ਸਤਾਰਾਂ ਤੋਂ ਲੈ ਕੇ ਵੀਹ ਜੁਲਾਈ ਦੀ। ਇਹਨਾਂ ਤਿੰਨ ਚਾਰ ਦਿਨਾਂ ਵਿੱਚ ਕਿਸ ਤਰੀਕੇ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਇਹ ਜਿਹੜੇ ਸਿਸਟਮ ਨੇ ਇਹ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਬਣਦੇ ਹੋਏ ਦਿਖਾਈ ਦੇ ਰਹੇ ਨੇ। ਪੰਜਾਬ ਦੇ ਉੱਪਰ ਵਧੀਆ ਤਰੀਕੇ ਦੀ ਇੱਕ ਐਂਟਰੀ ਬਣਦੀ ਹੋਈ ਦਿਖਾਈ ਦੇ ਰਹੀ ਹੈ ਬੱਦਲਵਾਈ ਸਿਸਟਮ ਦੀ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਤਾਜ਼ਾ ਸੈਟਲਾਈਟ ਇਮੇਜ ਦੇਖ ਰਹੇ ਹੋ ਤੇ ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਹੋ ਸਕੇ ਤੁਹਾਡੇ ਵੱਲੋਂ। ਕਿ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ ਤਾਂ ਹਰੇਕ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਨੂੰ ਮਿਲਦੀ ਹੋਈ ਦਿਖਾਈ ਦੇਵੇਗੀ। ਅਗਰ ਗੱਲ ਕਰੀਏ ਤਾਂ ਹੁਣ ਅਸੀਂ ਬਿਨਾਂ ਕਿਸੇ ਦੇਰੀ ਤੋਂ ਅਗਲੇ ਦਿਨਾਂ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਸਤਾਰਾਂ ਜੁਲਾਈ ਨੂੰ ਪੰਜਾਬ ਦੇ ਬਹੁਤ ਸਾਰੇ ਇਲਾਕੇ, ਜਿਹਦੇ ਵਿੱਚ ਉੱਤਰ ਪੂਰਬੀ ਅਤੇ ਦੱਖਣ ਪੱਛਮੀ ਇਲਾਕਾ ਸ਼ਾਮਲ ਹੈ, ਜਿਹਦੇ ਵਿੱਚ ਮੀਂਹ ਦੇ ਹਾਲਾਤ ਬਣ ਰਹੇ ਨੇ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਰੂਪਨਗਰ ਤੇ ਮੋਹਾਲੀ ਦਾ ਇਲਾਕਾ ਹੋ ਗਿਆ ਜੀ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ ਤੇ ਮਾਨਸਾ, ਇਹਨਾਂ ਜ਼ਿਲ੍ਹਿਆਂ ਵਿੱਚ ਤਗੜਾ ਸਿਸਟਮ ਸਾਨੂੰ ਮੀਂਹ ਦਾ ਲੱਗਦਾ ਹੋਇਆ ਦਿਖਾਈ ਦੇ ਰਿਹਾ। ਬਹੁਤ ਸਾਰੇ ਇਲਾਕਿਆਂ ਵਿੱਚ ਠੀਕ ਠਾਕ ਮੀਂਹ ਦੀ ਉਮੀਦ ਸਾਨੂੰ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਕਿ ਇਹਨਾਂ ਇਲਾਕਿਆਂ ਵਿੱਚ ਵਧੀਆ ਤਰੀਕੇ ਨਾਲ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਨਾਲੋਂ ਠੀਕ ਠਾਕ ਮੀਂਹ ਹੋਣ ਦੇ ਚਾਂਸ ਨੇ। ਬਾਕੀ ਸੈਂਟਰਲ ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਉਮੀਦ ਘੱਟ ਹੀ ਹੈ, ਪਰ ਬੱਦਲਬਾਈ ਦੇ ਨਾਲ ਕਿਣਮਣ ਕਣੀ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਅਗਰ ਗੱਲ ਕਰੀਏ ਅਠਾਰਾਂ ਜੁਲਾਈ ਦੀ ਤਾਂ ਅਠਾਰਾਂ ਜੁਲਾਈ ਨੂੰ ਥੋੜ੍ਹੇ ਬਹੁਤੇ ਚਾਂਸ ਜ਼ਿਆਦਾ ਬਣ ਰਹੇ ਨੇ। ਉੱਤਰ ਪੂਰਬੀ ਜਾਂ ਪੱਛਮੀ ਹਿੱਸੇ ਦੀ ਗੱਲ ਕੀਤੀ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਵਿੱਚ ਮੀਂਹ ਦੀ ਉਮੀਦ ਥੋੜ੍ਹੀ ਜਿਹੀ ਜ਼ਿਆਦਾ ਹੈ। ਅੰਮ੍ਰਿਤਸਰ, ਤਰਨਤਾਰਨ, ਇਹਨਾਂ ਇਲਾਕਿਆਂ ਵਿੱਚ ਵੀ ਥੋੜ੍ਹੇ ਬਹੁਤੇ ਚਾਂਸ ਬਣ ਸਕਦੇ ਨੇ, ਪਰ ਘੱਟ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਹੋ ਗਿਆ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ ਅਤੇ ਲੁਧਿਆਣਾ, ਇਹਨਾਂ ਵਿੱਚ ਬਹੁਤ ਘੱਟ ਮੀਂਹ ਦੀ ਉਮੀਦ ਹੈ ਬਾਕੀ ਪੰਜਾਬ ਦੇ ਨਾਲੋਂ ਅਗਰ ਅਸੀਂ ਕੰਪੇਅਰ ਕੀਤਾ ਜਾਵੇ। ਹੁਣ ਅਗਰ ਗੱਲ ਕੀਤੀ ਜਾਵੇ ਉੱਨੀ ਜੁਲਾਈ ਨੂੰ ਤਾਂ ਉੱਨੀ ਜੁਲਾਈ ਨੂੰ ਵੀ ਸਿਰਫ ਦੋ ਤੋਂ ਤਿੰਨ ਜ਼ਿਲ੍ਹੇ ਨੇ ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ ਸੋਰੀ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਅਤੇ ਮੋਹਾਲੀ, ਇਹਨਾਂ ਚਾਰ ਕੁ ਜ਼ਿਲ੍ਹਿਆਂ ਵਿੱਚ ਬੱਦਲਬਾਈ ਤੇ ਮੀਂਹ ਦੇ ਹਾਲਾਤ ਬਣ ਸਕਦੇ ਨੇ। ਬਾਕੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਨਾ ਮਾਤਰ ਦੇ ਬਰਾਬਰ ਹੀ ਉਮੀਦ ਫਿਲਹਾਲ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਚਾਂਸ ਕਾਫੀ ਹੱਦ ਤੱਕ ਘੱਟ ਨੇ ਕਿ ਮੀਂਹ ਕੋਈ ਤਗੜਾ ਸਿਸਟਮ ਲੱਗਦਾ ਹੋਇਆ ਸਾਨੂੰ ਦਿਖਾਈ ਨਹੀਂ ਦੇ ਰਿਹਾ। ਅਗਰ ਗੱਲ ਕਰੀਏ ਤਾਂ ਆਖਰੀ ਦਿਨ ਦੀ ਤਾਂ ਵੀਹ ਜੁਲਾਈ ਨੂੰ ਜਿਹੜਾ ਸਿਸਟਮ ਬਣ ਰਿਹਾ ਉਹ ਕਾਫੀ ਪੇਚੀਦਾ ਜਿਹਾ ਸਿਸਟਮ ਹੈ, ਜਿਹਦੇ ਵਿੱਚ ਸਾਨੂੰ ਫਾਜ਼ਿਲਕਾ ਦੀ, ਮੁਕਤਸਰ, ਬਠਿੰਡਾ, ਮਾਨਸਾ, ਫਰੀਦਕੋਟ, ਇਹਨਾਂ ਜ਼ਿਲ੍ਹਿਆਂ ਵਿੱਚ ਨਾ ਮਾਤਰ ਦੇ ਬਰਾਬਰ ਮੀਂਹ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕੋਈ ਵੀ ਮੀਂਹ ਦੀ ਚਾਂਸ ਨਹੀਂ ਬਣ ਰਹੇ, ਜਿਸ ਦੇ ਕਾਰਨ ਆਪਾਂ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਨਾ ਮਾਤਰ ਅਤੇ ਬਹੁਤ ਘੱਟ ਮੀਂਹ ਦੀ ਉਮੀਦ ਸਾਨੂੰ ਇਹਨਾਂ ਇਲਾਕਿਆਂ ਵਿੱਚ ਬਣਦੀ ਹੋਈ ਦਿਖਾਈ ਦੇ ਰਹੀ ਹੈ। ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਅਤੇ ਮੋਹਾਲੀ, ਇਹਨਾਂ ਇਲਾਕਿਆਂ ਵਿੱਚ ਸਾਨੂੰ ਕੁਛ ਕੁ ਹਿੱਸਿਆਂ ਵਿੱਚ, ਕੁਛ ਕੁ ਜ਼ਿਲ੍ਹਿਆਂ ਵਿੱਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ। ਕੋਈ ਬਹੁਤ ਵੱਡੀ ਉਮੀਦ ਨਹੀਂ ਹੈ ਜਿਸ ਦੇ ਨਾਲ ਆਪਾਂ ਕਹੀਏ ਕਿ ਬਹੁਤ ਵੱਡੇ ਚਾਂਸ ਨੇ। ਬਾਕੀ ਸੈਂਟਰਲ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕੁਛ ਕੁ ਇਲਾਕਿਆਂ ਵਿੱਚ ਸਾਨੂੰ ਬੂੰਦਾਬਾਂਦੀ, ਕਿਣਮਣ ਕਣੀ ਅਜਿਹੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਪਰ ਕੋਈ ਅਜਿਹੀ ਚਾਂਸ ਨਹੀਂ ਹਨ ਕਿ ਜਿਸ ਦੇ ਨਾਲ ਕੋਈ ਤਗੜਾ ਮੀਂਹ ਹੋਵੇ ਜਾਂ ਕੋਈ ਬਹੁਤ ਵੱਡੇ ਚਾਂਸ ਹੋਣ ਜਿਸ ਦੇ ਨਾਲ ਭਾਰੀ ਮੀਂਹ, ਅਜਿਹੇ ਹਾਲਾਤ ਫਿਲਹਾਲ ਕਾਫੀ ਜ਼ਿਆਦਾ ਘੱਟ ਨੇ, ਕਿਉਂਕਿ ਹੁਣ ਮੌਨਸੂਨ ਉਸ ਤਰੀਕੇ ਦਾ ਨਹੀਂ ਰਿਹਾ ਜਿਸ ਤਰੀਕੇ ਦਾ ਪਹਿਲਾਂ ਬਣਦਾ ਹੋਇਆ ਦਿਖਾਈ ਦੇ ਰਿਹਾ ਸੀ। ਉਮੀਦ ਹੁਣ ਫਿਲਹਾਲ ਕਾਫੀ ਜ਼ਿਆਦਾ ਘੱਟ ਹੈ ਜਿਸ ਦਿਨ ਆਪਾਂ ਕਹਿ ਸਕੀਏ ਕਿ ਭਾਰੀ ਮੀਂਹ ਦੇ ਚਾਂਸ ਤਾਂ ਹੁਣ ਕਾਫੀ ਜ਼ਿਆਦਾ ਘੱਟ ਨੇ। ਅਗਰ ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਚਾਂਸ ਉਮੀਦ ਇਹੀ ਹੈ ਕਿ ਹਲਕੇ ਤੋਂ ਦਰਮਿਆਨਾ ਮੀਂਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਭਾਰੀ ਮੀਂਹ ਦੀ ਉਮੀਦ ਫਿਲਹਾਲ ਨਹੀਂ ਕੀਤੀ ਜਾ ਰਹੀ। ਅਗਰ ਕੋਈ ਅਜਿਹੀ ਚਾਂਸ ਹੋਈ ਮੀਂਹ ਦੀ, ਕੋਈ ਵੱਡੇ ਚਾਂਸ ਹੋਏ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।